ਕਿਹੜਾ
ਹਾਂਜੀ।
ਬਾਬਾ ਜੀ, ਮੈਡੀਕਲ ਕੀ ਠੀਕ ਹੋਇਆ ਤੁਹਾਡਾ?
ਬਾਬਾ ਕਿਹੜੀ ਵਾਲੇ ਜਿਹੜੇ ਨੇ ਉਹ ਆਏ।
ਕੋਈ ਨਹੀਂ, ਵਕੀਲ ਸਾਹਿਬ ਨੂੰ ਪਤਾ, ਉਹਨਾਂ ਨੂੰ ਪੁੱਛ ਲਿਓ ਜੀ।
ਕੀ ਕਹਿਣਾ ਚਾਹੁੰਦੇ?
ਪਰ ਇੱਕ ਗੱਲ ਮੈਂ ਇਹ ਕਹਿਣੀ ਚਾਹੁੰਦਾ ਜੀ ਵੀ ਆਪਣਾ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਨੇ ਜੀ, ਗੋਪੀ ਜੀ ਹਰਮੰਦਰ ਸਾਹਿਬ, ਉਹਨਾਂ ਨੂੰ ਪੁੱਛਿਆ, ਮੈਂ ਪੰਦਰਾਂ ਦਿਨ ਹਰਮੰਦਰ ਸਾਹਿਬ ਪਰਕਰਮਾ 'ਚ ਬੈਠਾ ਰਿਹਾ ਤੇ ਤੁਸੀਂ ਦੱਸੋ ਜੀ, ਹਰਮੰਦਰ ਸਾਹਿਬ ਪਰਕਰਮਾ ਦੇ ਅੰਦਰ ਮੈਂ ਇਕੱਲਾ ਜਲ ਛਕਦਾ ਰਿਹਾ ਤੇ ਮਾੜਾ ਜਿਹਾ ਪ੍ਰਸ਼ਾਦ, ਉੱਥੇ ਕੋਈ ਨਸ਼ਾ ਕਰ ਸਕਦਾ ਹਰਮੰਦਰ ਸਾਹਿਬ ਪਰਕਰਮਾ ਦੇ ਅੰਦਰ ਜੀ?
ਹਾਂਜੀ। ਹੂੰ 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 ਠੀਕ ਹੈ।
ਉੱਥੋਂ ਬਾਅਦ ਚ ਮੈਂ ਉਹ ਚੀਜ਼ ਦੇ ਗਵਾਹ ਉੱਥੋਂ ਦੇ ਗ੍ਰੰਥੀ ਨੇ ਜੀ। ਉੱਥੇ ਜਾ ਕੇ ਮੈਂ ਆਪਣੀ ਘਰ ਵਾਲੀ ਨੂੰ ਫੋਨ ਕੀਤੇ ਜੀ ਵੀ ਤੂੰ ਆ ਜਾ, ਮੈਂ ਕਥਾ ਕਰ ਅੰਮ੍ਰਿਤ ਛਕ ਲੈਨੇ ਆਪਾਂ, ਵੀ ਆ ਜਾਓ ਆਪਾਂ ਅੰਮ੍ਰਿਤ ਛਕ ਲੈਨੇ ਆ।
ਹੂੰ
ਮੈਂ ਇਹ ਗੱਲ ਕਹੀ ਆ, ਉਹਦੇ ਹਰਮੰਦਰ ਸਾਹਿਬ ਅੰਮ੍ਰਿਤ ਛਕਣ ਨੂੰ ਤਿਆਰ ਸੀਗਾ ਜੀ, ਪਰ ਇਹਨਾਂ ਨੇ ਮੇਰੀ ਘਰ ਵਾਲੀ ਨੂੰ ਕਿਹਾ ਵੀ ਜੇ ਤੂੰ ਜੇ ਤੂੰ ਉੱਥੇ ਪਹੁੰਚ ਗਈ ਤਾਂ ਅਸੀਂ ਜ਼ਹਿਰ ਖਾ ਕੇ ਮਰ ਜਾਂਗੇ ਜੀ। ਤਾਂ ਹੀ ਮੇਰੀ ਘਰ ਵਾਲੀ ਨੂੰ ਇਹ ਕੈਮਰੇ ਤੇ ਨਹੀਂ ਲੈ ਕੇ ਆ ਰਹੇ ਜੀ। ਉਹ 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 ਇਹਨਾਂ ਅਸੀਂ ਮੈਂ ਜਦੋਂ ਸਹੁਰੇ ਆਇਆ ਜੀ, ਅਠਾਈ ਸੌ ਰੁਪਇਆ ਬਿੱਲ ਬਣ ਗਿਆ ਜੀ, ਉਹ ਵੀ ਮੈਂ ਆਪ ਦਿੱਤਾ ਜੀ ਹੋਟਲ 'ਚ, ਚਾਵਲਾ ਹੋਟਲ 'ਚ ਅਠਾਈ ਸੌ ਰੁਪਇਆ। ਇਹ ਅੰਡੈਵਰ ਕਿੱਥੋਂ ਦੇ ਦੇਣਗੇ ਜੀ? ਇਹਨਾਂ ਨੂੰ ਇਹ ਸੀਗਾ ਜੀ ਇਹਨਾਂ ਕੋਲੇ ਜ਼ਮੀਨ ਨਹੀਂ ਹੈਗੀ ਵੀ ਮੇਰੀ ਕੁੜੀ ਤੋਂ ਬਾਬੇ ਜਿਹੜੀ ਜ਼ਮੀਨ ਖਰੀਦੂਗਾ ਵੀ ਮੇਰੀ ਕੁੜੀ।
ਕਿੰਨੇ ਕੁ ਸਮੇਂ ਪਹਿਲਾਂ ਦੀ ਗੱਲ ਹੈ?
ਇਹ ਆਦੇ ਜੀ ਆ ਹੁਣ ਮਹੀਨਾ ਪਹਿਲਾਂ ਅ, ਮੈਂ ਹਰਮੰਦਰ ਸਾਹਿਬ ਗਿਆ ਸੀ ਸਪੈਸ਼ਲ ਜੀ।
ਤੁਹਾਡੀ ਸੱਸ ਕਹਿੰਦੀ ਹੈ, ਤੁਸੀਂ ਕਹਿੰਦੇ ਹੋ ਵੀ ਆਮ ਵਿਆਹ ਕੀਤਾ ਸੀ, ਪਰ ਉਹ ਕਹਿੰਦੇ ਅਸੀਂ ਪੂਰਾ ਪ੍ਰਬੰਧ ਕੀਤਾ ਸੀ, ਢਾਈ ਤਿੰਨ ਸੌ ਬੰਦੇ ਦਾ ਬਰਾਤ ਦਾ ਪ੍ਰਬੰਧ ਕੀਤਾ ਸੀ, ਤੁਸੀਂ ਮੌਕੇ ਤੇ ਸੱਤਰ ਬੰਦਾ ਲੈ ਕੇ ਆਏ।
ਨਾ ਜੀ, ਅਸੀਂ ਸਾਡਾ ਸਾਡਾ ਨਾ ਨਾ ਜੀ, ਸ- ਸਾਰੇ ਬੰਦੇ ਨਾਲ ਸੀ ਜੀ, ਵੀਹ ਤੋਂ ਵੱਧ ਬੰਦੇ ਨਹੀਂ ਸੀਗੇ ਜੀ। ਅੱਠ ਅ, ਸਾਡਾ ਜੀ ਵੱਧ ਤੋਂ ਵੱਧ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਬਣਦਾ ਜੀ ਖਰਚਾ, ਚਾਰ ਸੌ ਰੁਪਏ।
ਮੈਡੀਕਲ ਠੀਕ ਹੋਇਆ ਤੁਹਾਡਾ, ਤੁਹਾਨੂੰ ਲੱਗਦਾ ਹੈ?
ਇਹ ਘੁੰਮਣ ਸਾਹਿਬ ਨਾਲ ਗੱਲ ਕਰ ਲਿਓ ਜੀ, ਵਕੀਲਾਂ ਨਾਲ, ਉਹਨਾਂ ਕੋਲ ਆ ਸਾਰਾ ਕੁਝ।
ਪੁਲਿਸ ਕਸਟਡੀ 'ਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਕੋਈ ਹਰਾਸਮੈਂਟ?
ਮੈਂ ਉਹਦੇ ਬਾਰੇ ਨਹੀਂ ਕੁਝ ਕਹਿ ਸਕਦਾ ਹੈਗਾ।
ਕਿਹੜਾ
ਹਾਂਜੀ।
ਬਾਬਾ ਜੀ, ਮੈਡੀਕਲ ਕੀ ਠੀਕ ਹੋਇਆ ਤੁਹਾਡਾ?
ਬਾਬਾ ਕਿਹੜੀ ਵਾਲੇ ਜਿਹੜੇ ਨੇ ਉਹ ਆਏ।
ਕੋਈ ਨਹੀਂ, ਵਕੀਲ ਸਾਹਿਬ ਨੂੰ ਪਤਾ, ਉਹਨਾਂ ਨੂੰ ਪੁੱਛ ਲਿਓ ਜੀ।
ਕੀ ਕਹਿਣਾ ਚਾਹੁੰਦੇ?
ਪਰ ਇੱਕ ਗੱਲ ਮੈਂ ਇਹ ਕਹਿਣੀ ਚਾਹੁੰਦਾ ਜੀ ਵੀ ਆਪਣਾ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਨੇ ਜੀ, ਗੋਪੀ ਜੀ ਹਰਮੰਦਰ ਸਾਹਿਬ, ਉਹਨਾਂ ਨੂੰ ਪੁੱਛਿਆ, ਮੈਂ ਪੰਦਰਾਂ ਦਿਨ ਹਰਮੰਦਰ ਸਾਹਿਬ ਪਰਕਰਮਾ 'ਚ ਬੈਠਾ ਰਿਹਾ ਤੇ ਤੁਸੀਂ ਦੱਸੋ ਜੀ, ਹਰਮੰਦਰ ਸਾਹਿਬ ਪਰਕਰਮਾ ਦੇ ਅੰਦਰ ਮੈਂ ਇਕੱਲਾ ਜਲ ਛਕਦਾ ਰਿਹਾ ਤੇ ਮਾੜਾ ਜਿਹਾ ਪ੍ਰਸ਼ਾਦ, ਉੱਥੇ ਕੋਈ ਨਸ਼ਾ ਕਰ ਸਕਦਾ ਹਰਮੰਦਰ ਸਾਹਿਬ ਪਰਕਰਮਾ ਦੇ ਅੰਦਰ ਜੀ?
ਹਾਂਜੀ। ਹੂੰ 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 ਠੀਕ ਹੈ।
ਉੱਥੋਂ ਬਾਅਦ ਚ ਮੈਂ ਉਹ ਚੀਜ਼ ਦੇ ਗਵਾਹ ਉੱਥੋਂ ਦੇ ਗ੍ਰੰਥੀ ਨੇ ਜੀ। ਉੱਥੇ ਜਾ ਕੇ ਮੈਂ ਆਪਣੀ ਘਰ ਵਾਲੀ ਨੂੰ ਫੋਨ ਕੀਤੇ ਜੀ ਵੀ ਤੂੰ ਆ ਜਾ, ਮੈਂ ਕਥਾ ਕਰ ਅੰਮ੍ਰਿਤ ਛਕ ਲੈਨੇ ਆਪਾਂ, ਵੀ ਆ ਜਾਓ ਆਪਾਂ ਅੰਮ੍ਰਿਤ ਛਕ ਲੈਨੇ ਆ।
ਹੂੰ
ਮੈਂ ਇਹ ਗੱਲ ਕਹੀ ਆ, ਉਹਦੇ ਹਰਮੰਦਰ ਸਾਹਿਬ ਅੰਮ੍ਰਿਤ ਛਕਣ ਨੂੰ ਤਿਆਰ ਸੀਗਾ ਜੀ, ਪਰ ਇਹਨਾਂ ਨੇ ਮੇਰੀ ਘਰ ਵਾਲੀ ਨੂੰ ਕਿਹਾ ਵੀ ਜੇ ਤੂੰ ਜੇ ਤੂੰ ਉੱਥੇ ਪਹੁੰਚ ਗਈ ਤਾਂ ਅਸੀਂ ਜ਼ਹਿਰ ਖਾ ਕੇ ਮਰ ਜਾਂਗੇ ਜੀ। ਤਾਂ ਹੀ ਮੇਰੀ ਘਰ ਵਾਲੀ ਨੂੰ ਇਹ ਕੈਮਰੇ ਤੇ ਨਹੀਂ ਲੈ ਕੇ ਆ ਰਹੇ ਜੀ। ਉਹ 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 ਇਹਨਾਂ ਅਸੀਂ ਮੈਂ ਜਦੋਂ ਸਹੁਰੇ ਆਇਆ ਜੀ, ਅਠਾਈ ਸੌ ਰੁਪਇਆ ਬਿੱਲ ਬਣ ਗਿਆ ਜੀ, ਉਹ ਵੀ ਮੈਂ ਆਪ ਦਿੱਤਾ ਜੀ ਹੋਟਲ 'ਚ, ਚਾਵਲਾ ਹੋਟਲ 'ਚ ਅਠਾਈ ਸੌ ਰੁਪਇਆ। ਇਹ ਅੰਡੈਵਰ ਕਿੱਥੋਂ ਦੇ ਦੇਣਗੇ ਜੀ? ਇਹਨਾਂ ਨੂੰ ਇਹ ਸੀਗਾ ਜੀ ਇਹਨਾਂ ਕੋਲੇ ਜ਼ਮੀਨ ਨਹੀਂ ਹੈਗੀ ਵੀ ਮੇਰੀ ਕੁੜੀ ਤੋਂ ਬਾਬੇ ਜਿਹੜੀ ਜ਼ਮੀਨ ਖਰੀਦੂਗਾ ਵੀ ਮੇਰੀ ਕੁੜੀ।
ਕਿੰਨੇ ਕੁ ਸਮੇਂ ਪਹਿਲਾਂ ਦੀ ਗੱਲ ਹੈ?
ਇਹ ਆਦੇ ਜੀ ਆ ਹੁਣ ਮਹੀਨਾ ਪਹਿਲਾਂ ਅ, ਮੈਂ ਹਰਮੰਦਰ ਸਾਹਿਬ ਗਿਆ ਸੀ ਸਪੈਸ਼ਲ ਜੀ।
ਤੁਹਾਡੀ ਸੱਸ ਕਹਿੰਦੀ ਹੈ, ਤੁਸੀਂ ਕਹਿੰਦੇ ਹੋ ਵੀ ਆਮ ਵਿਆਹ ਕੀਤਾ ਸੀ, ਪਰ ਉਹ ਕਹਿੰਦੇ ਅਸੀਂ ਪੂਰਾ ਪ੍ਰਬੰਧ ਕੀਤਾ ਸੀ, ਢਾਈ ਤਿੰਨ ਸੌ ਬੰਦੇ ਦਾ ਬਰਾਤ ਦਾ ਪ੍ਰਬੰਧ ਕੀਤਾ ਸੀ, ਤੁਸੀਂ ਮੌਕੇ ਤੇ ਸੱਤਰ ਬੰਦਾ ਲੈ ਕੇ ਆਏ।
ਨਾ ਜੀ, ਅਸੀਂ ਸਾਡਾ ਸਾਡਾ ਨਾ ਨਾ ਜੀ, ਸ- ਸਾਰੇ ਬੰਦੇ ਨਾਲ ਸੀ ਜੀ, ਵੀਹ ਤੋਂ ਵੱਧ ਬੰਦੇ ਨਹੀਂ ਸੀਗੇ ਜੀ।
ਅੱਠ ਅ, ਸਾਡਾ ਜੀ ਵੱਧ ਤੋਂ ਵੱਧ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਬਣਦਾ ਜੀ ਖਰਚਾ ਚਾਰ ਸਰਵ।
ਮੈਡੀਕਲ ਠੀਕ ਹੋਇਆ ਤੁਹਾਡਾ, ਤੁਹਾਨੂੰ ਲੱਗਦਾ ਹੈ?
ਇਹ ਘੁੰਮਣ ਸਾਹਿਬ ਨਾਲ ਗੱਲ ਕਰ ਲਿਓ ਜੀ, ਵਕੀਲਾਂ ਨਾਲ, ਉਹਨਾਂ ਕੋਲ ਆ ਸਾਰਾ ਕੁਝ।
ਪੁਲਿਸ ਕਸਟਡੀ 'ਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਕੋਈ ਹਰਾਸਮੈਂਟ?
ਮੈਂ ਇਹਦੇ ਬਾਰੇ ਨਹੀਂ ਕੁਝ ਕਹਿ ਸਕਦਾ ਹੈਗਾ।